ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਾਨਕੀ ਪਰਮਿੰਦਰਜੀਤ ਸਿੰਘ ਵੱਲੋਂ ਸਸਸੀ ਕਾ ਜੀ ਤੁਸੀਂ ਵੀ ਕਰਿਓ ਗੁਫਤੌਟ ਨੂੰ ਫੇਸਬੁਕ ਪੇਜ ਨਾਲ ਇੰਸਟਾਗ੍ਰਾਮ YouTube ਤੇ ਫਾਲੋ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਗਰ ਕੋਈ ਸੁਝਾਅ ਹੁੰਦਾ ਤਾਂ ਸਾਨੂੰ ਇਨਬਾਕਸ ਦੇ ਵਿੱਚ ਭੇਜਿਆ ਕਰੋ ਦੱਸਿਆ ਕਰੋ ਕੋਈ ਵੀ ਕਿਸੇ ਕਿਸਮ ਦਾ ਤੁਹਾਨੂੰ ਹੁੰਦਾ ਤਾਂ ਸਾਨੂੰ ਪਤਾ ਲੱਗਦਾ ਰਹੇ ਇਹ ਸਾਡੇ ਵਿੱਚ ਕਮੀਆਂ ਹੈਗੀਆਂ ਜਾਂ ਸਸਸੀ ਉਹਨੂੰ ਦੂਰ ਕਰ ਸਕੀਏ ਤੇ ਹੁਣ ਆਪਾਂ ਕਰਦੇ ਆ ਟਿਲੋ ਸਭ ਨਾਲ ਗੱਲਬਾਤ ਟਿਲੋ ਸਭ ਸਸਸੀ ਕਾ ਜੀ ਸਸਸੀ ਟਿਲੋ ਸਭ ਇੱਕ 32000 ਕਰੋੜ ਰੁਪਏ ਦਾ ਕੋਈ ਐਨ ਐਸੀ ਬਲੋ ਮਤਲਬ ਅਦਾਨੀ ਪਰਿਵਾਰ ਨੂੰ ਕੋਈ ਮੋਦੀ ਦੀ ਕੋਈ ਸਕੀਮ ਜੀ ਹੈ ਕੀ ਹੈ ਕੀ ਨਹੀਂ ਇਹਦੇ ਬਾਰੇ ਸਾਨੂੰ ਵਿੱਚ ਦੱਸੋ ਜੀ ਥੋੜਾ ਕਿ ਕੀ ਹੈ ਮਾਮਲਾ 30000 ਕਰੋੜ ਰੁਪਏ ਦਾ ਇਹ ਤੋਂ ਪਹਿਲਾਂ ਕਿ 32000 ਕਰੋੜ ਰੁਪਏ ਦਾ ਮਾਮਲਾ ਕੀ ਹੈ ਆਪਾਂ ਗੱਲ ਉਹਦੇ ਤੇ ਕਰੀਏ ਜੀ ਇਹਦੀ ਹੋਂਕਾ ਜ਼ਰੂਰੀ ਹੈ ਜੀ ਸਾਡੇ ਜਿਹੜੇ ਦਰਸ਼ਕ ਹੈ ਦੇਖਣ ਵਾਲੇ ਸਿਰਜਣ ਮਤਲਬ ਨੇ ਵੀ ਹੈਗੇ ਆ ਉਹਨਾਂ ਨੂੰ ਇੰਨੀ ਜਾਨਕਾਰੀ ਹੋਣੀ ਚਾਹੀਦੀ ਹੈ ਕਿ ਅਦਾਨੀ ਤੇ ਅੰਬਾਨੀ ਦੀ ਸਾਂਝੀ ਸਾਂਝੀ ਆ ਆਮ ਤੌਰ ਤੇ ਆਪਾਂ ਦੇਖਦੇ ਹਾਂ ਰੋਹਰ ਗਾਂਧੀ ਜਬਰੂਦੀ ਤੇ ਕੁਝ ਹੋਰ ਆ ਗੂ ਜਦੋਂ ਨਰਿੰਦਰ ਮੋਦੀ ਸਾਹਿਬ ਦੇ ਉੱਤੇ ਜਾਂ ਅਮਿਤ ਸ਼ਾਹ ਤੇ ਹਮਲਾ ਕਰਦੇ ਜੀ ਤਾਂ ਇੱਕ ਲਾਫਤ ਇਸਤੇਮਾਲ ਕਰਦੇ ਤੇ ਹਮ ਦੋ ਹਮਾਰੇ ਦੋ ਬਿਲਕੁਲ ਬੈਸੀ ਤੇ ਪ੍ਰਵਾਰਨ ਯੋਜਨਾ ਇਸਤੇਮਾਲ ਕੀਤਾ ਜਾਂਦਾ ਆਪਣੇ ਦੇਸ਼ ਦੇ ਵਿੱਚ ਪਰ ਕਿਉਂਕਿ ਸਰਕਾਰ ਤੇ ਜਦੋਂ ਕਾਰਪੋਰੇਟ ਲੱਬੀ ਆ ਜਾਂਦੀ ਹੈ ਜੀ ਉਹਦੇ ਵਿੱਚ ਜਦੋਂ ਅਦਾਨੀਆਂ ਦੀ ਤੇ ਅੰਬਾਨੀਆਂ ਦੀ ਗੱਲ ਕਰਦੇ ਆ ਦੋਨੋਂ ਉਹ ਹੋਗੇ ਤੇ ਇਧਰ ਨਰਿੰਦਰ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਹੋਗੇ ਅਮਿਤ ਸ਼ਾਹ ਜੀ ਉਹਨਾਂ ਦੇ ਤੋ ਤੱਕ ਅਦਾਨੀ ਹੋਰੀ ਇੰਨੇ ਨੇੜੇ ਕਿਵੇਂ ਹੋ ਗਏ ਕਿਉਂਕਿ ਅਬਬਾਨੀ ਜੀ ਜਿਹੜੀ ਹੈਗੀ ਹੈ ਫੈਮਿਲੀ ਇਹ ਬਹੁਤ ਮੁਢਕਦੀਮ ਤੋਂ ਸਰਕਾਰਾਂ ਨਾਲ ਜੁੜੀ ਹੋਈ ਹੈ ਆਮ ਸੁਧਾਰਨ ਪਰਿਵਾਰ ਤੋਂ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ ਤੇ ਕਰਦੇ ਕਰਦੇ ਇੰਨੇ ਜਿਆਦਾ ਮਜ਼ਬੂਤ ਹੋ ਗਏ ਇਹ ਵੰ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਅਦਾਨੀਆਂ ਦੇ ਮੁੰਡੇ ਦਾ ਵਿਆਹ ਸੀ ਜੀ ਉਸ ਵਿਆਹ ਦੇ ਉੱਤੇ ਦੁਨੀਆ ਦਾ ਕਿਹੜਾ ਲੀਡਰ ਹੈ ਜਿਹੜਾ ਉੱਥੇ ਨਹੀਂ ਆਇਆ ਜੀ ਤੇ ਕਿਹੜੇ ਵੱਡੇ ਵੱਡੇ ਕਲਾਕਾਰ来 ਮੇਰੇ ਖਿਆਲ ਨਾਲ ਵੀ ਹਜ਼ਾਰਾਂ ਕਰੋੜ ਰੁਪਈਆ ਉਸ ਵਿਆਹ ਦੇ ਖਰਚਾ ਹੈ ਬਿਲਕੁਲ ਜੀ ਠੀਕ ਹੈ ਇਹ ਇਧਰ ਦੇ ਪਾਸੇ ਜੇ ਪਾਦਾ ਨੀਤੀ ਕਰਨਗੀ ਤਾਂ ਅਦਾਨੀ ਜਿਹੜਾ ਹੈਗਾ ਇਹ ਗੁਜਰਾਤ ਨਾਲ ਸੰਬੰਧਿਤ ਹੈ ਹੈ ਮਾਨੀ ਵੀ ਗੁਜਰਾਤ ਨਾਲ ਸੰਬੰਧਿਤ ਪਰ ਅਦਾਨੀ ਕਿਵੇਂ ਲੈਨਡੈਕਸ ਦੇ ਵਿੱਚ ਆਇਆ ਅਸਲ ਦੇ ਵਿੱਚ ਇਹ ਹੈ ਕਿ ਜਦੋਂ 2002 ਦੇ ਵਿੱਚ ਗੁਜਰਾਤ ਦੇ ਵਿੱਚ ਗੋਦੜਾ ਕਾਂਡਵਿਆ ਹਿੰਦੀ ਤੇ ਗੋਦੜਾ ਕਾਂਡਪਾ ਤੋਂ ਬਾਅਦ ਫਿਰ ਉਥੇ ਮੁਸਲਮਾਨਾ ਦਾ ਕਹਾਣ ਹੋਇਆ ਉਸ ਵੇਲੇ ਜਿਹੜੇ ਉਥੋਂ ਦੇ ਇੰਡਸਟਰੀ ਲਿਸਟ ਦੇ ਗੁਜਰਾਤ ਦੇ ਉਹਨਾਂ ਨੇ ਬੈਠ ਕੇ ਕਮੇਟੀਨ ਕੀਤੀ ਜਿਹੜੀ ਉਹਨਾਂ ਦੀ ਕੋਈ ਆਰਗੇਨਾਈਜ਼ਰ ਉਹਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਇੱਥੇ ਥੋੜਾ ਜਣਾ ਜਿਹੜਾ ਹੈਗਾ ਕ੍ਰਿਟਿਸਾਈਜ਼ ਕਰਨਾ ਚਾਹੀਦਾ ਕਿ ਜੋ ਸ਼ੋਇਆ ਗਲਤ ਹੋਇਆ ਜੀ ਤਾਂ ਅਦਾਨੀ ਕੇ ਨਿਹਾਰ ਅਮਿਸੀ ਦੀ ਨਿਕਾਤ ਵੀ ਮੈਲੀ ਕਰੀ ਡਿਸੀਡ ਕਰਨਾ ਹੈ ਤੁਹਾਡੀ ਇਸ ਕਾਰਵਾਈ ਦਾ ਹਿੱਸਾ ਬਣਦਾ ਨਰੇਂਦਰ ਮੋਦੀ ਸਾਹਿਬ ਦੇ ਖਿਲਾਫ ਮੈਂ ਇਹ ਬਿਰਲਾਸ ਕਰ ਸਕਦਾ ਕਿ ਕੋਈ ਐਸੀ ਗੱਲ ਆ ਵੀ ਕਿਉਂਕਿ ਆਮ ਤੌਰ ਤੇ ਜੇ ਅਸੀਂ ਦੇਖਿਆ ਕਿ ਜਿਹੜੇ ਕਾਰਖਾਨੇਦਾਰ ਹੁੰਦੇ ਆ ਇੰਡਸਟਰੀ ਦੇ ਸਟੰਦੇ ਆ ਕਾਰਪੋਰੇਟਰ ਹੁੰਦੇ ਆ ਉਹਨਾਂ ਨੂੰ ਸ਼ਾਂਤੀਪੂਰਵਕ ਮਾਹੌਲ ਚਾਹੀਦਾ ਹੈ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਲੇਬਰ ਵਗੈਰਾ 'ਚ ਕਿਸੇ ਕਿਸਮ ਦੀ ਕੋਈ ਗੜਬੜ ਨਾ ਹੋਵੇ ਅੱਪੇ ਜਾਣਦੇ ਆ ਕਿ ਭਾਰਤ ਦੇ ਵਿੱਚ ਜਦੋਂ ਕੋਰੋਨਾ ਮਾਰ ਦੀ ਮਹਾਂ ਬਿਮਾਰੀ ਆਈ ਹੈ ਉਸ ਬਿਮਾਰੀ ਦੇ ਚੱਲਦੇ ਆ ਜਿੱਥੇ ਮਜ਼ਦੂਰ ਬੇਰੁਜ਼ਗਾਰ ਹੋ ਗਏ ਸੀ ਤੇ ਉਸ ਵੇਲੇ ਤੁਸੀਂ ਇਹ ਦੇਖੋ ਕਿੰਨੇ ਜਿਹੜੇ ਹੈਗੇ ਇੰਡਸਟਰੀਆਂ ਘਰਾਂ ਦੇ ਜਿਹਨਾਂ ਦਾ ਕਾਰੋਬਾਰ ਬੰਦ ਹੋ ਔਰ ਉਦੋਂ ਤੋਂ ਬੰਦ ਹੋ ਗਏ ਮੈਂ ਕਾਰੋਬਾਰ ਇੱਥੇ ਕਿਤੇ ਚੱਲ ਗਿਆ ਸੋ ਜਿਹੜੇ ਲੋਕ ਤਾਂ ਇਹ ਕਹਿੰਦੇ ਸੀ ਕਿ ਸਾਨੂੰ ਮੋਦੀ ਜੀ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨਾ ਚਾਹੀਦਾ ਹੈ ਕਿ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਇਥੇ ਸ਼ਾਂਤੀ ਨਹੀਂ ਰੱਖ ਸਕੀ ਉਹ ਉਹਨਾਂ ਦੇ ਨਾਲ ਇਹ ਬੁੱਤਕ ਨਹੀਂ ਸੀ ਸਹਿਮਤ ਨਹੀਂ ਸੀ ਇਹ ਕਹਿ ਵੀ ਨਹੀਂ ਮੈਂ ਇਹ ਨਹੀਂ ਦਿੱਤੀ ਜਨਤਾ ਹਾਲਾਂਕਿ ਆਪਾਂ ਇਹ ਜਾਣਦੇ ਕਿ ਉਸ ਵੇਲੇ ਦੇ ਦੇਸ਼ ਦੇ ਪ੍ਰਧਾਨ ਮੰਤਰੀ ਅ ਅਤਰ ਬਿਹਾਰੀ ਬਾਜਪਾਈ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਸੀ ਅਦਾਨੀ ਸਾਹਿਬ ਨੂੰ ਸਵੇਰ ਪ੍ਰਿਮੋਦੀ ਸਾਹਿਬ ਨੂੰ ਸੰਬੋਧਨ ਹੋ ਕੇ ਕਿ ਰਾਜ ਧਰਨ ਨਬਾਉਣਾ ਵੀ ਸਿੱਖੋ ਗੱਲਾ ਰਾਜ ਕਰਨਾ ਨੇ ਸਿੱਖੋ ਰਾਜ ਧਰਨ ਨਬਾਉਣਾ ਮੈਂ ਵਿਦੇਸ਼ਾਂ ਜਿੱਦੇ ਆਉਂਗਾ ਤੇ ਮੈਂ ਕੀ ਬੋ ਦਿਖਾਉਂਗਾ ਕਿ ਉਹ ਇੱਕ ਸਰਕਾਰ ਤੇ ਹੁੰਦੀ ਹੈ ਸਰਕਾਰੀ ਸ਼ਹਿ ਤੇ ਆਪਣੇ ਹੀ ਲੋਕਾਂ ਨੂੰ ਗੋੜੀਆਂ ਨਾਲ ਜਰਕਤ ਲਿਆ ਮਨ ਦਾ ਕੀਕਾ ਹੋਵੇ ਹੋਵੇ ਤਾਂ ਇਹਦੇ ਜੋ ਕਿ ਮੈਂ ਜਹਨੀ ਕਰੂਗਾ ਤੇ ਨਾਲ ਦੀ ਨਾਲ ਫਿਰ ਇਹ ਅਦਾਨੀ ਸਾਫ ਮੋਦੀ ਜੀ ਦੀ ਨਿਗਾਹ ਸਾਖੀ ਨਿਗਾਹ ਉੱਥੋਂ ਫਿਰ ਮੋਦੀ ਸਾਹਿਬ ਨੇ ਮਦਦ ਕਰਨੀ ਸ਼ੁਰੂ ਕਰ ਦਿੱਤੀ ਤੇ ਮਦਦ ਕਰਦੇ ਕਰਦੇ ਫਿਰ ਇਹ ਪਹਿਲਾ ਗੁਜਰਾਤ ਦੇ ਨੰਬਰ 1 ਬੜੀ ਤੇ ਗੁਜਰਾਤ ਦੇ ਨੰਬਰ 1 ਤੋਂ ਵੱਧਦੇ-ਵੱਧਦੇ ਅੱਜ ਕੱਲ੍ਹ ਤੇ ਦੇਸ਼ ਦੇ ਨੰਬਰ 1 ਗਾੜੀ ਸਥਿਤੀ ਨਦੀ ਬਣੀ ਹੋਈ ਹੈ ਤਾਂ ਇਹ ਕਿੰਨਾ ਨੇੜੇ ਹੋ ਗਏ ਮੋਦੀ ਜੀ ਦੇ ਦਾਅਵਿਆਂ ਤੁਸੀਂ ਇਸੇ ਗੱਲ ਤੋਂ ਲਾ ਸਕਦੇ ਹੋ ਕਿ 2014 ਦੇ ਵਿੱਚ ਜਦੋਂ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤੇ ਇਹ ਗੁਜਰਾਤ ਤੋਂ ਅਹਮਦਾਬਾਦ ਤੋਂ ਦਿੱਲੀ ਆਏ ਦਿੱਲੀ ਇਹ ਸਰਕਾਰੀ ਜਹਾਜ਼ ਤੇ ਨਹੀਂ ਆਇਸੀ ਕਿਸੇ ਏਅਰਲਾਈਨ ਦੇ ਫ੍ਰੈਂਚ ਬੈਠ ਕੇ ਨਹੀਂ ਆਇਸੀ ਇਹ ਉਸ ਵੇਲੇ ਆਦਾਲੀ ਸਾਧ ਦੇ ਜਹਾਜ਼ ਦੇ ਵਿੱਚ ਬੈਠ ਕੇ ਆਈ ਸੀ ਦੇਸ਼ ਦੇ ਵਿੱਚ ਮੋਦੀ ਸਾਹਿਬ ਜਦੋਂ ਵੀ ਕੰਪੇਨ ਕਰਦੇ ਤੇ ਉਹ ਅਡਾਨੀਆ ਦੇ ਦਿਹਾੜੀ ਤੇ ਕੰਪੇਨ ਕਰਦੇ ਦੇਖੇ ਜਾਂਦੇ ਆ ਕਿਉਂਕਿ ਆਮ ਤੌਰ ਤੇ ਪਰ ਨਿਖਦੇ ਆ ਕਿ ਕੰਪੇਨ ਵਿੜੇ ਗਈ ਵਾਰੀ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸਰਕਾਰੀ ਦਿਲਾ ਤੇ ਹਾਰ ਦੇ ਸਤੇ ਮਾਰਨਾ ਕਰੋ ਸਰਕਾਰੀ ਮਿਸ ਜੀ ਉਸ ਤੇ ਮਾਰਨਾ ਕਰੋ ਹਾਲਾਂਕਿ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਇਹ ਉਹ ਰੋਕਉਂਦੇ ਆ ਜਿਨਨ ਨੂੰ ਦੀਸ ਡੋਨਟ ਇਨ ਮੱਦੇ ਨਾ ਰੱਖਦਾ ਵੈਨ ਅਤੇ ਇਸ ਕਿਸਮ ਦੀ ਬੰਦਸ਼ੀ ਨਹੀਂ ਪਰ ਫਿਰ ਵੀ ਸਦਾ ਚਾਰਕਤਾ ਉਹਦੀ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸੋ ਆਪਾਂ ਦਾ ਇਹ ਲੱਗ ਸਕਦੇ ਕਿ ਜੇ ਅਡਾਨੀ ਸਾਹਿਬ ਨੂੰ ਇਨੀ ਨੇੜਤਾ ਹੈ ਫਿਰ ਇਹ LIC ਵਿੱਤ ਭਾਗ ਤੇ ਜਿਹਨੂੰ ਨੀਤੀ ਯੋਗ ਕਹਿੰਦੇ ਪਹਿਲਾ ਯੋਜਨਾ ਕਮਿਸ਼ਨ ਹੁੰਦਾ ਸੀ ਨਾ ਤਿੰਨਾਂ ਨੇ ਇੱਕ ਐਜਿਵੀ ਹੈਗੀ ਨੀਤੀ ਧਿਆਗੀ ਇੱਕ ਯੋਜਨਾ ਤਿਆਰ ਕੀਤੀ ਉਸ ਯੋਜਨਾ ਦੇ ਤਹਿਤ ਇਹ ਹੋਇਆ ਕਿ ਅਦਾਨੀ ਸਾਹਿਬ ਦੇ ਜਿਹੜੇ ਵੱਖ-ਵੱਖ ਕਾਰੋਬਾਰ ਹੈ ਉਹਨਾਂ ਕਾਰੋਬਾਰਾਂ ਨੂੰ ਗੰਭੀਰ ਆਰਥਿਕ ਸੰਕਟ ਹੈ ਜੀ ਔਰ ਉਸ ਆਰਥਿਕ ਸੰਕਟ ਨੂੰ ਬਚਾਉਣ ਲਈ ਜ਼ਰੂਰੀ ਹੈ ਕਿ ਇਹਨਾਂ ਨੂੰ ਕੁਝ ਮਦਦ ਭਈਆ ਕਰਵਾਈ ਜਾਵੇ ਮਤਦੂ ਆਪਏ ਦੀ ਕਿਹ ਕਿਸੇ ਕਰਦੇ ਫ੍ਰੀ ਕੀਤੀ ਜਾਂਦੀ ਹੈ ਉਹ ਹੁੰਦਾ ਹੈ ਕਿ ਇਨਵੈਸਟਮੈਂਟ ਕੀਤੀ ਜਾਂਦੀ ਜਿਹਨੂੰ ਨਿਵੇਸ਼ ਕਹਿੰਦੇ ਨੇ ਕਿ ਕਿਸੇ ਦੇ ਕਾਰੋਬਾਰ ਦੇ ਵਿੱਚ ਕੁਝ ਪੈਸਾ ਨਿਵੇਸ਼ ਕਰ ਗਏ ਆਪਾਂ ਤਾਂ ਪੈਸਾ ਨਿਵੇਸ਼ ਕਰਨ ਨਾਲ ਚਾਰ ਪੈਸੇ ਆਪਾਂ ਨੂੰ ਵੀ ਆ ਜਾਣਗੇ ਤੇ ਉਹਦਾ ਕਾਰੋਬਾਰ ਵੀ ਚੱਲਦਾ ਹੁੰਦਾ ਬਿਲਕੁਲ ਇਹ ਇਸ ਟੱਗ ਦੇ ਨਾਲ ਕੇ ਦੀ 32000 ਕਰੋੜ ਰੁਪਏ ਦੀ ਇੱਕ ਯੋਜਨਾ ਤਿਆਰ ਕੀਤੀ ਗਈ ਅੱਛਾ ਹਾਲਾਂਕਿ ਇਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਅਡਾਨੀ ਸਾਹਿਬ ਦੇ ਖਿਲਾਫ ਤੇ ਉਹਨਾਂ ਦੇ ਭਤੀਜੇ ਸਾਗਰ ਅਡਾਨੀ ਦੇ ਖਿਲਾਫ ਅਮਰੀਕਾ ਦਾ ਜਿਹੜਾ ਹੈਗਾ ਅਨ ਲਾਗਪਾ ਜੀ ਉਹਨੇ ਇੱਕ ਮੁਕਦਮਾ ਦਰਜ ਕੀਤਾ ਹੋਇਆ ਅਮਰੀਕਾ ਦੇ ਵਿੱਚ ਅੱਛਾ ਇੱਕ ਮੁਕਦਮਾ ਸਿਵਲ ਦਾ ਹੈ ਤੇ ਇਹ ਮੁਕਦਮਾ ਦਰਜ ਕੀਤਾ ਹੋਇਆ ਉਹ ਕਦਮਾ ਕੀ ਹੈ ਉਹ ਮੁਕਦਮਾ ਵੀ ਇਹ ਹੈ ਕਿ ਇਹਨਾਂ ਨੇ ਉੱਥੋਂ ਦੇ ਨਿਵੇਸ਼ਕਾਂ ਤੋਂ ਪੈਸਾ ਇਨਵੈਸਟ ਕਰਵਾਉਣ ਦਾ ਸੀ ਜੀ ਉੱਥੇ ਜਿਹੜੇ ਹੈਗੇ ਕੁਝ ਲੋਕਾਂ ਨੂੰ ਰਿਸ਼ਵਤ ਦਿੱਤੀ ਜੀ ਅਮਰੀਕਾ ਵਰਗੇ ਦੇਸ਼ ਦੇ ਵਿੱਚ ਰਿਸ਼ਵਤ ਦੇ ਕੇ ਪੈਸਾ ਇਨਵੈਸਟ ਕਰਾਉਣ ਦੀ ਗੱਲ ਜੇ ਆਉਂਦੀ ਹੈ ਤੇ ਆਪਣੇ ਆਪ ਵਿੱਚ ਇੱਕ ਅਪਰਾਧ ਹੈ ਦੂਜੀ ਗੱਲ ਹੈ ਜੇ ਤੁਸੀਂ ਪੈਸਾ ਇਨਵੈਸਟ ਕਰਵਾਉਂਗੇ ਵੀ ਪ੍ਰਵਿੰਦਰ ਜੀ ने, भी पैसे में में ने, करता। ने कहता पैसा सीर बारेपोल्ट कि, कि तो लगती है सारी जानकारी कितों मिलती है अमरीका का एक बहुत वाला अखबार है वाशिंगटन पोस्ट द वाशिंगटन पोस्ट द वाशिंगटन पोस्ट ने ਜਿਹੜੀ ਹੈਗੇ ਤੁਹਾਡੇ 10 ਤਾਂ ਬੇਜਾਂ ਦੇ ਹਵਾਲੇ ਨਾਲ ਅੱਛਾ 10 ਤਾਂ ਬੇਜਾਂ ਦੇ ਸਬੂਤ ਨਾਲ ਲਾ ਕੇ ਕਿਹਾ ਕਿ ਆ 32000 ਕਰੋੜ ਰੁਪਈਆ ਜਿਹੜਾ ਇਹਨਾਂ ਦੇ ਵਾਸਤੇ ਜਿਹੜਾ ਕਰਜ਼ਾ ਰਿਜ਼ਰਵ ਕਿਨਨ ਦਿਨਾਂ ਦੇ ਵਿੱਚੋਂ 500 ਕਰੋੜ ਦਿੱਤਾ ਵੀ ਜਾਂ ਸੀ ਦਿੱਤਾ ਵੀ ਜਾਂ ਚੁੱਕਿਆ ਹੁਣ ਮੰਨ ਰੋ ਜਦੋਂ ਇਹ ਖਬਰ ਆ ਗਈ ਤਾਂ LIC ਵਾਲੇ ਨੇ ਕਹਿ ਤੋ ਨਹੀਂ ਇਨਿਸ਼ੀਏਤ ਦੇ ਸਰਕਾਰ ਦਾ ਕੋਈ ਦਬਾਅ ਨਹੀਂ ਸੀ ਜੀ ਅਸੀਂ ਤਾਂ ਆਪਣੀ ਮਰਜ਼ੀ ਨਾਲ ਇਨਵੈਸਟ ਕੀਤਾ ਹੈ ਤਾਂ ਕਿ ਵੀ ਅਸੀਂ ਮੁਨਾਫਾ ਕਮਾਈਏ ਤੇ ਜਿਹੜੇ ਸਾਡੇ ਪਾਲਸੀ ਧਾਰਕ ਹੈ ਜਿਨ੍ਹਾਂ ਨੇ ਇਹਦੇ ਵਿੱਚ ਇਨਵੈਸਟ ਕੀਤਾ ਉਹਨਾਂ ਦੀ ਅਮਨਤ ਵਾਪਸ ਹੋ ਰਹੀ ਉਹਨਾਂ ਨੇ ਇਹ ਕਰਕੇ ਜੀ ਪਰ ਸਵਾਲ ਇਹ ਹੈ ਕਿ ਜੁੰਤੂ ਨੀਤੀ ਦਾ ਨਿਬਾਧ ਹੋਈ ਜੇ ਉਹਨਾਂ ਦਾ ਮਤਲਬ ਉਹਨਾਂ ਨੂੰ ਘਾਟਾ ਪੈਂਦਾ ਉਹ ਪੈਸਾ ਉਹਨਾਂ ਦਾ ਡੁੱਬਦਾ ਹੈ ਮੰਨ ਲਓ ਵੀ ਡੁੱਬ ਗਿਆ ਪੈਸਾ ਕੋਈ ਜਿਹੜਾ ਹੈਗਾ ਇਸ ਕਿਸਮ ਦਾ ਕਾਰੋਬਾਰੀ ਉਹ ਫਿਰ ਆਪਣਾ ਐਫਲ ਦੁਬਾਰਾ ਹੀ ਡਿਕਲੇਅਰ ਕਰ ਦਿੰਦਾ ਜਦੋਂ ਉਹਨੇ ਦੁਬਾਰਾ ਡਿਕਲੇਅਰ ਕਰਤਾ ਤਾਂ ਆਮ ਲੋਕਾਂ ਦਾ ਪੈਸਾ ਕਿੱਥੇ ਗਿਆ ਆਮ ਲੋਕਾਂ ਦਾ ਪੈਸਾ ਗਿਆ ਕਿ ਆਮ ਲੋਕਾਂ ਦਾ ਪੈਸਾ ਜਾਣ ਦੇ ਵਿੱਚ ਜਿਹਦੇ ਭਾਰਤ ਦਾ ਵਿੱਤ ਵਿਭਾਗ ਭਾਰਤ ਦੀ ਜਿਹੜੀ ਹੈਗੀ ਯੋਜਨਾ ਕਮਿਸ਼ਨ ਦੀ ਨੀਤੀ ਹੈ ਜੋ ਕਹਿੰਦੀ ਉਹ ਤੇ ਨਾਲ LIC ਤਿੰਨੇ ਬੈਠ ਕੇ ਯੋਜਨਾ ਬਣਾਉਂਦੇ ਯੋਜਨਾ ਤਿੰਨੇ ਬੈਠ ਕੇ ਆਪਣੀ ਮਰਜ਼ੀ ਨਾਲ ਤਾਂ ਬਣਾਉਂਦੇ ਇਹਨਾਂ ਨੂੰ ਕਿੱਥੋਂ ਦਾ ਹੁਕਮ ਆਇਆ ਨਾ ਤੇ ਹੁਕਮ ਕਿੱਥੋਂ ਆਇਆ ਹੁਕਮ ਉੱਪਰਲੇ ਦੱਸੋ ਇਹ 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 ਆਪਾਂ ਪਰਸੈਪਸ਼ਨ ਬਣਦੀ ਹੈ ਵੀ ਉਹਨਾਂ ਤੋਂ ਹੈ ਕਿਉਂਕਿ ਮੋਤੀ ਸਾਹਿਬ ਦੇ ਜਾਂ ਅਮਿਤ ਸ਼ਾਹ ਉਹਨਾਂ ਦੇ ਇੱਕ ਦਿਨ ਦੇ ਸੁਵਧ ਜੀ ਮੈਂ ਇਸੇ ਕਰਕੇ ਸ਼ੁਰੂਆਤ ਜਦੋਂ ਗੱਲ ਕੀਤੀ ਸੀ ਗੁਜਰਾਤ ਦੇ 2002 ਦਾ ਜਿਹੜਾ ਚਿਕਟ ਲਾਬ ਹੋਇਆ ਸੀ ਮੁਸਲਮਾਨਾਂ ਦਾ ਉੱਥੋਂ ਸ਼ੁਰੂ ਕੀਤੀ ਸੀ ਕਿ ਇਹਦੇ ਬੰਦੇ ਨੇ ਉਸ ਪੇਂ ਦੇਖ ਲਿਆ ਸੀ ਕਿ ਆਪਾਂ ਸਰਕਾਰ ਦੇ ਨਾਲ ਲੱਗੀ ਤੇ ਇਹਨਾਂ ਤੋਂ ਕੁਝ ਲਵਾਂਗੇ ਤੇ ਇਹ ਉਹਦਾ ਨਤੀਜਾ ਹੀ ਹੈ ਸਾਰਾ ਕੁਛ ਨਾ ਕੁਨ ਹੋ ਗਿਆ ਇਹਦੇ ਤੇ ਹੁਣ ਡਿਸਟ੍ਰਿਕਟ ਚ ਕਿਡਵੇਟ ਚੱਲ ਪਈ ਜੀ ਇਹਦੇ ਤੇ ਦੂਸ਼ਣ ਬਾਜੀ ਵੀ ਚੱਲਣੀ ਸ਼ੁਰੂ ਹੋ ਗਈ ਤੇ ਦੂਸ਼ਣ ਬਾਜੀ ਇੰਕਾਊਂਟਰ ਕਰਨਾ ਵੀ ਸ਼ੁਰੂ ਹੋ ਰਿਹਾ ਜਦੋਂ ਕਾਂਗਰਸ ਪਾਰਟੀ ਤੇ ਬਾਕੀ اپੋਜੀਸ਼ਨ ਨੇ ਦਿੱਤੇ ਅਟੈਕ ਕੀਤਾ ਹੈ ਕਿਹਾ ਦੇਖੋ ਜੀ ਕੀ ਹੋ ਰਿਹਾ ਪਬਲਿਕ ਸੈਕਟਰ ਐਲ ਐਚੀਸੀ ਪਬਲਿਕ ਸੈਕਟਰ ਐ ਜੀ ਇਹ ਲੋਕਾਂ ਦਾ ਮਤਲਬ ਜਿਹੜੀ ਧਰ ਨਾਲ ਚੱਲਣ ਵਾਲੀ ਗੱਲ ਹੈ ਤੇ ਪਬਲਿਕ ਸੈਕਟਰ ਨੂੰ ਡੋਬਿਆ ਡੋਬਿਆ ਜਾ ਸਕਦਾ ਕਿਉਂਕਿ ਹੁਣ ਜਿਹਦੇ ਉਹਨਾਂ ਦਾ ਕਾਰੋਬਾਰ ਤੇ ਜਿਹੜੀ ਕਿੱਥੇ ਕਿੱਥੇ ਉਹਨਾਂ ਦੇ ਰੈਗੂਲ ਹੋ ਗਈ ਹੈ ਜਿੰਨਾ ਚੀਜ਼ ਸਰਕਾਰ ਨੇ ਕਰਨੀ ਹੋਣੀ ਹੈ ਸਰਕਾਰ ਆਪ ਉਹ ਨੀ ਚੀਜ਼ ਤਾਂ ਪੱਝੀ ਈਕੋਲੋਜੀ ਉਹਨਾਂ ਜ਼ਿੰਮੇਵਾਰੀਆਂ ਤੇ ਪੱਝ ਗਈਆਂ ਫਤ ਕਰੋ ਸੜਕਾਂ ਬਣਾਉਣਗੇ ਬੰਦਰਗਾਹਾਂ ਬਣਾਉਣਗੇ ਤੁਹਾਡੇ ਹਵਾਈ ਅੱਡੇ ਬਣਾਉਣੇ ਨੇ ਹਾਈ ਰੇਟ ਅੱਡੇ ਦੀ ਹਵਾਈ ਟੈਲੀ ਸਭ ਸੰਭਾਲ ਕਰਦੀ ਉਹ ਕਰਨੀ ਤਾਂ ਸਰਕਾਰ ਦਾ ਕੰਮ ਹੁੰਦਾ ਉਹਦੇ ਵਿੱਚ ਪ੍ਰਾਈਵੇਟ ਲੋਕ ਨਹੀਂ ਨਾ ਹੁੰਦੇ ਲੇਕਿਨ ਸਾਰਾ ਕੁਝ ਤੁਸੀਂ ਦੇਖੋ ਜੀ ਆਹ ਫੁਲਾਨੀ ਬੰਦਰਗਾਹ ਇਹ ਵੀ ਐਡਵਾਨੀ ਸੰਭਾਲ ਲਈ ਦੀ ਆਹ ਫੁਲਾਨਾ 에어ਪੋਰਟ ਹੈ ਇਹ ਵੀ ਐਡਵਾਨੀ ਸੰਭਾਲ ਦੇ ਤੱਤ ਆਪਰੇ ਕਰੇ ਨਾ ਵੀ ਅਡਵਾਨੀ ਸਾਹਿਬ ਨੂੰ ਦੇ ਦਿੱਤਾ ਸਾਰਾ ਕੁਝ ਅਡਵਾਨੀ ਸਾਹਿਬ ਅਡਾਨੀ ਸਾਹਿਬ ਨੂੰ ਦੇ ਦਿੱਤਾ ਜਾ ਰਿਹਾ ਜੀ ਇਹ ਸਾਰਾ ਕੁਝ ਅਡਾਨੀ ਸਾਹਿਬ ਨੂੰ ਦਿੱਤਾ ਜਾ ਰਿਹਾ ਹੈ ਇਹਦੇ ਤੇ ਕਹਿੰਦੇ ਜੀ ਘਾਟਾ ਪੈ ਗਿਆ ਜੀ ਜੇ ਘਾਟਾ ਪੈ ਗਿਆ ਸਰਕਾਰ ਨੇ ਪਬਲਿਕ ਸੈਕਟਰ ਨੂੰ ਚਾਹਣਾ ਹੁੰਦਾ ਸਰਕਾਰ ਪਬਲਿਕ ਸੈਕਟਰ ਦੀ ਬਜਾਏ ਪ੍ਰਾਈਵੇਟ ਸੈਕਟਰ ਨੂੰ ਚਾਹਣਾ ਹਸਤ ਨਹੀਂ ਆਈ ਉਹ ਅਸਲ ਵਿੱਚ ਅਡਾਨੀ ਨੂੰ ਬਚਾਉਣ ਵਾਸਤੇ ਅੱਗੇ ਆਈ ਹੈ ਸੋ ਇਹਦੇ ਤੇ ਜਦੋਂ ਹੁਣ ਰੌਲਾ ਪੈ ਗਿਆ ਤੇ ਰੌਲਾ ਪੈਣ ਤੋਂ ਬਾਅਦ ਕੀ ਹੈ ਸਰਕਾਰ ਕੀ ਕਹਿੰਦੀ ਹੈ ਜਾਂ ਸਰਕਾਰ ਦੇ ਜਿਹੜੇ ਪਾਸ਼ੂ ਹੈ ਜਾਂ ਜਿਹਨਾਂ ਨੂੰ ਆਪਾਂ ਗੋਦੀ ਮੀਡੀਆ ਕਹਿ ਦਿੰਦੇ ਆ ਗੋਦਿਕ ਬੈਟਰੀ ਵਾਲਾ ਵੀਡੀਓ ਵੀ ਲੈ ਦੇ ਹੈ ਜੀ ਉਹ ਕਹਿੰਦੇ ਜੀ ਦੇਖੋ ਇੱਕ ਵਿਦੇਸ਼ੀ ਸ਼ਾਇਰ ਹੈ ਅੱਛਾ ਜੀ ਇਹ ਜਿਹੜਾ ਹੋਰ ਗਾਂਧੀ ਐਡ ਕੰਪਨੀਟ ਵਿਦੇਸ਼ੀ ਸ਼ਾਇਰ ਹੈ ਵਿਦੇਸ਼ੀ ਸ਼ਾਇਰ ਇਸ ਦੇ ਕੀ ਜਿਵੇਂ ਉਹ ਇਹ ਸਰਕਾਰ ਤੇ ਦੂਸ਼ਮਾਰੀ ਕਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਮੀਸਿੰਟਰਡ ਪੋਸਟ ਦੁਨੀਆ ਦਾ ਬਹੁਤ ਵੱਡਾ ਬੋਲ ਹੈ ਔਰ ਉਹ ਅਖਬਾਰ ਨੇ ਜੇ ਇਹ ਰਿਪੋਰਟ ਤੱਥਸ ਮੀਟ ਲੈਂਦੀ ਹੈ ਇਹ ਤੋਂ ਪਹਿਲਾਂ ਤੁਹਾਡੀ ਯਾਦ ਨੂੰ ਇੱਕ ਹਿੰਡਰਬਰਗਰ ਰਿਪੋਰਟ ਆਈ ਸੀ ਜੀ ਹਿੰਡਰਬਰਗਰ ਰਿਪੋਰਟ ਨੂੰ ਵੀ ਸਾਡੀ ਜਿਹੜੀ ਕਿ ਦੇਸ਼ ਦੀਆਂ ਜਿਹੜੀਆਂ ਆਰਥਿਕ ਦੰਸ ਕੇ ਸਿਟੀ ਬਰਕਰੋ ਕੇ ਨਹੀਂ ਉਹਨੇ ਵੀ ਕਖੀ ਜੀ ਉਹਦੇ ਵਿੱਚ ਵੀ ਦੱਸਿਆ ਸੀ ਕਿ ਆਪਣੇ ਇੱਕ ਸਰਮਾਇਏ ਨੂੰ ਜ਼ਿਆਦਾ ਦਿਖਾਟੇ ਜੀ ਆਪਣੇ ਸ਼ੇਅਰਸ ਨੂੰ ਜ਼ਿਆਦਾ ਦਿਖਾ ਕੇ ਕਿ ਸਾਨੂੰ ਜਿਆਦਾ ਆਮਦਨ ਹੋਵੇ ਉੱਥੋਂ ਵੀ ਇਹਨਾਂ ਨੇ ਕਿਸੇ ਨਹੀਂ ਲੋਕਾਂ ਦੀ ਜੇਬਾਂ ਪੁੱਟ ਰਣਾ ਸੀ ਸੋ ਇਹ ਅਦਾਨੀਆਂ ਅਬਾਨੀਆਂ ਦਾ ਜੋ ਕੁਝ ਹੋ ਰਿਹਾ ਹੈ ਤੇ ਖਾਸ ਕਰਕੇ ਅਦਾਨੀਆਂ ਬਰਤੀ ਸਰਕਾਰ ਦੀ ਇੱਕ ਆਪਸਮ ਕਮਾਗੀ ਜਿਹੜੀ ਇੰਨੀ ਉਨਾ ਪ੍ਰਤੀ ਇਹ ਰਹਿਮ ਦੀ ਜਿਹੜੀ ਰਹਿਮ ਵਾਲੀ ਕਹਿੰਦੇ ਮਿਹਰਬਾਨ ਸਰਕਾਰ ਜੀ ਮਿਹਰਬਾਨ ਸਰਕਾਰ ਤਾਂ ਸਰਕਾਰ ਦੇ ਟੈਗ ਨੂੰ ਸ਼ਕਪਣਾ ਸ਼ੁਰੂ ਕਰ ਗਈ ਜੀ ਜੀ ਪੀ ਸਰਕਾਰ ਨੇ ਆਪਣੀ ਪਬਲਿਕ ਨੂੰ ਆਪਣੀ ਜਨਤਾ ਨੂੰ ਆਪਣੀ ਜਿਹੜੀ ਹੈ ਹੱਧਿਆ ਕਹਿੰਦੇ ਜਿਉਂ ਪਾ ਉਹਨੂੰ ਪ੍ਰੋਟੈਕਟ ਕਰਨਾ ਕਿ ਉਹਨੂੰ ਇੰਡਸਟਰੀਲ ਪ੍ਰੋਟੈਕਟ ਕਰਨਾ ਇਹਦਾ ਮਤਲਬ ਇਹੋ ਲੱਗਦਾ ਹੈ ਕਿ મોદી ਸਾਹਿਬ ਦੀ ਤੇ ਅਮਿਤ ਸ਼ਾਹ ਦੀ ਇਹ ਸਰਕਾਰ ਹੈ ਇਸ ਸਰਕਾਰ ਨਾਲ ਤਾਂ ਲੋਕਾਂ ਦੀ ਸਰਕਾਰ ਇਹਨੂੰ ਲੋਕਾਂ ਦਾ ਫਿਕਰ ਨਹੀਂ ਨਾ ਇਹਨਾਂ ਨੂੰ ਆਪਣੀ ਪਾਰਟੀ ਦਾ ਫਿਕਰ ਹੈ ਇਹਨਾਂ ਦੀ ਪਾਰਟੀ ਹੈ ਜਿਹਦੀ ਭਾਰਤੀ ਜਨਤਾ ਪਾਰਟੀ ਹੈ ਇਹਦੀ ਮਾਂ ਆਰਐਸਐਸ ਹੈ ਉਹ ਤਾਂ ਸੰਦੇਸ਼ੀ ਤੇ ਜੋੜਦੀ ਬਿਲਕੁਲ ਜੀ ਬਿਲਕੁਲ ਉਹ ਤਾਂ ਕਹਿੰਦੇ ਆ ਵੀ ਜਿਹੜਾ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਆਰਐਸਐਸ ਵੇਲੇ ਕਿ ਅਸਲ ਜੀ ਵੀ ਹੈਗੇ ਨਾ ਆਰਥਿਕਤਾ ਤੁਹਾਡੀ ਓਨੀ देर ਮਜ਼ਬੂਤ ਨਹੀਂ ਹੋ ਸਕਦੀ ਜਿੰਨੀ देर ਤੁਸੀਂ ਪਿੰਡ ਨਹੀਂ ਮਜ਼ਬੂਤ ਕਰਤਿਆਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਰੇਡ ਉਦਯੋਗ ਆ ਉਹਨਾਂ ਨੂੰ ਪ੍ਰਮੋਟ ਕਰਦੇ ਉਹ ਉਦਯੋਗ ਜਿਹੜੇ ਤੁਹਾਡੀ ਐਗਰੀਕਲਚਰ ਦੇ ਨਾਲ ਸਬੰਧਤ ਹੈ ਕਿਹਨਿਕ ਐਗਰੀਕਲਚਰ ਦੇਸ਼ ਹੈ ਜੀ ਹੁਣ ਤੁਸੀਂ ਇਹ ਦੇਖੋ ਕਿ ਹੁਣ ਸਾਡੀਆਂ ਸਰਕਾਰਾਂ ਕੋਈ ਵੀ ਸਰਕਾਰ ਹੋਵੇ ਉਹ ਕਾਰਪੋਰੇਟਰਾਂ ਨੂੰ ਤਾਂ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਹੈਗੇ ਦੇ ਰਹੀ ਹੈ ਰੀਲਿਫ ਦੇ ਰਹੀ ਦੂਜੇ ਪਾਸੇ ਜੇ ਆਪਾਂ ਕਿਸਾਨੀ ਨੂੰ ਕੋਈ ਕਿਸਾਨੀ ਨੂੰ ਦੇਣਗੇ ਕਿਸਾਨੀਆਂ ਸਿੱਕੇ ਸਾਡੇ ਕੋਲੇ ਹੈ ਨਹੀਂ ਖਾਲੀ ਹੈ ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਸਵਾਲ ਦਾ ਜਵਾਬ ਦਿੰਦੇ ਗੱਲ ਦੱਸੀ ਗਈ ਸੀ ਕਿ ਇੰਡਸਟਰੀ sectors ਦਾ 16000 ਕਰੋੜ ਰੁਪਏ ਲੇਕਿਨ ਫੇਰਦੀ ਹੋਤੀ ਆ ਕਹਿੰਦੇ ਜੀ ਇਹ ਐਨਪੀਏ ਤਾਂ ਉਗੜਾ ਹੀ ਨਹੀਂ ਜਾ ਸਕਦਾ ਤੇ ਕਿਸਾਨੀ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਹਾਲਾਂਕਿ ਇਸ ਗੱਲ ਦੀ ਗਵਾਹੀ ਉਹ ਜਿਹੜਾ ਕੋਵਿਡ-19 ਦਾ ਸਮਾਂ ਉਹ ਗਵਾਹੀ ਦਿੰਦਾ ਹੈ ਕਿ ਜਦੋਂ ਸਾਰੀ ਦੁਨੀਆ ਦੀ ਆਰਥਿਕਤਾ ਡਾਊਨ ਹੋ ਗਈ ਸੀ ਤੇ ਭਾਰਤ ਦੀ ਜੇ ਆਰਥਿਕਤਾ ਥੋੜੀ ਬਹੁਤ ਹੀ ਸਹਿਕ ਦੀ ਰਹੀ ਸੀ ਉਹ ਕਿਹਦੇ ਸਿੱਤੇ ਸਹਿਕ ਦੀ ਆ ਇੰਡਸਟਰੀ ਸਿੱਤ ਜਿਹੜੀ ਸਹਿਕ ਸੀ ਇੰਡਸਟਰੀ ਦਾ ਬੰਦ ਹੋ ਗਈ ਸੀ ਉਹ ਸਾਰੀ ਦੀ ਸਾਰੀ ਖੇਤੀਬਾੜੀ ਸਹਿਕ ਦੀ ਸੀ ਸੋ ਸਾਡਾ ਦੇਸ਼ ਦੀ ਜਿਹੜੀ ਜਿਹੜੀ ਕਿਸਾਨੀ ਹੈ ਜਿਹੜੀ ਦੇਸ਼ ਦੀ ਆਰਥਿਕਤਾ ਦੀ ਅਸਲ ਹਦੀ ਉਹ ਕਿਸਾਨੀ ਹੈ ਕਿਸਾਨੀ ਬਿਲਕੁਲ ਕਿਸਾਨਾਂ ਨੇ ਜਿਹੜਾ ਇੱਥੇ ਕਮਾਉਣਾ ਇੱਥੇ ਹੀ ਉਹਨੇ ਖਰਚਣਾ ਇੱਥੇ ਹੀ ਉਹਨੇ ਉਹ ਇਨਵੈਸਟ ਕਰਨਾ ਉਹਨੇ ਦੇ ਵਿਦੇਸ਼ਾਂ ਢੀ ਲਾਉਣਾ ਕਾਰਪੋਰੇਟਰ ਜਿਹੜੇ ਹੈਗੇ ਉਹ ਬੈਠੇ ਬੌਸਰਿਕ ਕਾਰਪੋਰੇਟ ਦਾ ਸਾਡੇ ਇਹ ਹੈ ਕਿ ਕਮਾਈ ਇੱਥੇ ਕਰਦੇ ਐ ਬੈਠੇ ਬਿਦੇਸ਼ਾਂ ਦੇ ਵਿੱਚ ਐ ਔਰ ਉਹਨਾਂ ਦੀ ਜਿਹੜੀ ਹੈ ਕਿ ਇਨਵੈਸਟਮੈਂਟ ਬਿਦੇਸ਼ਾਂ ਬਾਹਰ ਦੇ ਵਿੱਚ ਪਸੰਦੀ ਜਾਂਦੀ ਐ ਸੁਖੁਰਮ ਲਾ ਕੇ ਆਪਾਂ ਦੇਖੀਏ 32000 ਕਰੋੜ ਰੁਪਏ ਦਾ ਜਿਹੜਾ ਇੱਕ ਘਟਾਲਾ ਜੀ ਵਾਸ਼ਿੰਗਟਨ ਪੋਸਟ ਨੇ ਬੇਦਖਾਬ ਕੀਤਾ ਇੱਕ ਕੱਲਾ ਡਿਸ਼ਟ੍ਰਿਕਟ ਪੋਸਟ ਨੇ ਸਿਰਫ ਤੇ ਸਿਰਫ LIC ਦੇ ਇਸ ਘਟਾਲੇ ਨੂੰ ਬੇਦਖਾਬ ਨਹੀਂ ਕੀਤਾ ਸਗੋਂ ਮੋਦੀ ਔਰੰਗਜ਼ੇਬ ਸਰਕਾਰ ਨੂੰ ਤੇ ਮੋਦੀ ਜੀ ਨੂੰ ਬੇਦਖਾਬ ਕਰਤਾ ਕਿ ਲੋਕਾਂ ਦੀ ਬਜਾਈ ਇਹ ਜੋਪਾ ਨੂੰ ਪ੍ਰੋਟੈਕਟ ਕਰਦਾ ਬਹੁਤ-ਬਹੁਤ ਧੰਨਵਾਦ ਢਿੱਲੋ ਸਾਹਿਬ ਤੁਸੀਂ ਅਡਾਨੀਆਂ ਦਿਵਾਨੀਆਂ ਬਾਰੇ ਸੁਣਿਆ ਢਿੱਲੋ ਸਾਹਿਬ ਤੋਂ ਤੇ ਚੰਗੀ ਲੱਗੂਗੀ ਤੁਹਾਨੂੰ ਸਾਡੀ ਜਿਹੜੀ ਇਹ ਅੱਜ ਦੀ ਵਿਚਾਰ ਚਾਚਾ ਇਹ ਖਬਰਾਂ ਚੋਂ ਖਬਰ ਹੈ ਇਹ ਤੇ ਮੈਂ ਬੇਨਤੀ ਵੀ ਕਰਦਾ ਅਪੀਲ ਵੀ ਕਰਦਾ ਸਾਡਾ ਪੇਜ ਫਾਲੋ ਸ਼ੇਅਰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਕੋਈ ਸੁਝਾਅ ਹੁੰਦਾ ਤਾਂ ਇਹਦੇ ਇਨਬਾਕਸ ਦੇ ਵਿੱਚ ਜਾ ਕੇ ਦੇ ਦਿਓ ਬਹੁਤ-ਬਹੁਤ ਧੰਨਵਾਦ ਸਸਿਕਾਰ ਸਸਿਕਾਰ